ਫਗਵਾੜਾ ਦੇ ਵਿੱਚ ਪੈਚ ਵਰਕ ਜਿਹੜਾ ਸ਼ੁਰੂ ਹੋ ਗਿਆ, ਪੈਚ ਵਰਕ ਦਾ ਕੰਮ ਜਿਹੜਾ ਲਗਾਤਾਰ ਚੱਲ ਰਿਹਾ, ਕਿਉਂਕਿ ਮੀਂਹ ਦੇ ਕਰਕੇ ਬਹੁਤ ਸਾਰੀਆਂ ਸੜਕਾਂ ਦੇ ਵਿੱਚ ਖੱਡੇ ਪੈ ਗਏ ਸੀਗੇ। ਪੈਚ ਵਰਕ ਜਿਹੜਾ ਇਹ ਇਹ ਛੋਟੇ ਛੋਟੇ ਬੋਰਿਆਂ 'ਚ ਆਉਂਦਾ ਜੀ, ਜਿਹੜਾ ਪੈਚ ਵਰਕ ਜਿਵੇਂ ਸ- ਸੜਕਾਂ 'ਤੇ ਛੋਟੇ ਛੋਟੇ ਖੱਡੇ ਪੈ ਜਾਂਦੇ ਆ, ਉਹਨੂੰ ਕਵਰ ਕਰਨ ਦੇ ਲਈ ਹੈ ਜਿਹੜੇ ਹੁਣ ਨਗਰ ਨਿਗਮ ਦੇ ਵੱਲੋਂ ਉਪਰਾਲਾ ਜਿਹੜਾ ਕੀਤਾ ਜਾ ਰਿਹਾ। ਉਹ ਦੇਖ ਸਕਦੇ ਹੋ ਕਿ ਪੈਚ ਵਰਕ ਦਾ ਕੰਮ ਚੱਲ ਰਿਹਾ ਹੈ। ਇਹ ਛੋਟੇ ਛੋਟੇ ਪੈਕੇਟ ਦੇ ਵਿੱਚ ਜਿਹੜੀ ਲੁੱਕ ਦੇ ਛੋਟੇ ਛੋਟੇ ਬੋਰ ਆਉਂਦੇ ਨੇ, ਫਿਰ ਉਹਨਾਂ ਨੂੰ ਜਿੱਥੇ ਤੇ ਖੱਡਾ ਜਾਂ ਜਿੱਥੇ ਜੇ ਲੋੜ ਹੁੰਦੀ ਹੈ, ਉਸ ਤਰੀਕੇ ਦੇ ਨਾਲ ਉੱਥੇ ਜਿਹੜਾ ਇਹ ਪੈਚ ਵਰਕ ਕੀਤਾ ਜਾਂਦਾ। ਮੀਂਹ ਦੇ ਕਾਰਨ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਉੱਥੇ ਹੁਣ ਫਗਵਾੜੇ ਵਾਲੇ ਕਿਤੇ ਨਾ ਕਿਤੇ ਸੌਖੇ ਜ਼ਰੂਰ ਹੋਣਗੇ। ਸੋ ਇਸ ਸਮੇਂ ਅ, ਅਸੀਂ ਫਗਵਾੜਾ ਦੇ ਬੰਗਾ ਰੋਡ ਖੜੇ ਆ, ਦੇਖ ਸਕਦੇ ਹੋ ਇਹ ਤਸਵੀਰਾਂ ਜਿੱਥੇ ਕਿ ਇਹ ਪੈਚ ਵਰਕ ਦਾ ਜਿਹੜਾ ਕੰਮ ਚੱਲ ਰਿਹਾ ਹੈ। ਇੱਥੇ ਜਿਵੇਂ ਕਿ ਹੁਣ ਇਹਨਾਂ ਦਾ ਮਾਰਗ ਜਿੱਥੇ ਜਿੱਥੇ ਖੱਡੇ ਹੈਗੇ ਆ, ਜਿੱਥੇ ਮੀਂਹ ਦੇ ਕਰਕੇ ਜਿਹੜੇ ਖੱਡੇ ਲੱਗ ਚੁੱਕੇ ਸੀਗੇ, ਉਹਨਾਂ ਜਗ੍ਹਾ ਤੇ ਜਿਹੜਾ ਲੋਕਲ ਨਾਲ ਪੈਚ ਲਾਈ ਜਾ ਰਿਹਾ। ਭਾਈ ਇਹ ਇਹ ਕਿਹਨਾਂ ਵੱਲੋਂ, ਨਗਰ ਨਿਗਮ ਦਾ ਹੈ ਕਿ ਕਿਹਨਾਂ ਦਾ?
ਜੀ, ਨਗਰ ਨਿਗਮ।
ਨਗਰ ਨਿਗਮ ਦਾ ਕਰ ਰਹੇ ਹੋ। ਇਹ ਹੈ ਲੋਕੇ ਆ ਕਿ ਕੀ ਹੈ ਜੀ ਇਹ?
ਲੁੱਕ ਹੈਗੀ ਜੀ, ਲੁੱਕ, ਹਾਂਜੀ।
ਅੱਛਾ, ਲੋਕ ਆ। ਅੱਛਾ, ਨਹੀਂ ਇਹ ਮੈਂ ਬਸ ਪੁੱਛਣਾ ਇਹ ਸੀਗਾ ਕਿ ਇਹਦੇ ਨਾਲ ਮਤਲਬ ਫਰਕ ਪੈ ਜਾਊਗੀ, ਇਹ ਚੀਜ਼ ਟਿਕ ਜਾਊਗੀ ਲੰਬੇ ਸਮੇਂ ਲਈ ਕਿ ਕਿੱਦਾਂ?
ਹਾਂਜੀ ਹਾਂਜੀ।
ਕਿਉਂਕਿ ਇੱਕ ਪੈਕਟ ਜਿਹਦੇ ਵਿੱਚੋਂ ਕੱਢੀ ਸੀਗੀ ਇਹ ਤੁਸੀਂ।
ਇਹ ਪੈਕਟ ਪੈਕ ਕਰਕੇ ਹੀ ਆਂਦੀ, ਪੈਚ ਵਾਸਤੇ ਸਪੈਸ਼ਲ ਬਣੀ ਹੋਈ ਹੈ।
ਅੱਛਾ, ਪੈਚ ਵਾਸਤੇ ਇਹ ਵਰਕ ਆਉਂਦਾ ਹੈ।
ਹਾਂਜੀ ਹਾਂਜੀ।
ਇਹ ਨਗਰ ਨਿਗਮ ਵੱਲੋਂ ਕਰਾਇਆ ਗਿਆ ਨਾ, ਆਪਾਂ ਇਹੀ ਪੁੱਛਣਾ, ਕਨਫਰਮ ਕਰਨਾ।
ਇਹ ਨਗਰ ਨਿਗਮ ਵੱਲੋਂ ਕਰਾਇਆ।
ਕਿਹੜਾ ਕਿਹੜਾ ਏਰੀਆ ਕਵਰ ਕਰ ਰਹੇ ਹੋ ਜੀ ਤੁਸੀਂ ਹੁਣ?
ਹਾਂਜੀ, ਆਹੀ ਇਹ ਕਰਨਾ ਰੋਡ ਹੱਲੇ।
ਇਹ ਇਹ ਰੋਡ, ਇਹ ਬੰਗਾ ਰੋਡ ਪੈਂਦਾ ਨਾ?
ਹਾਂਜੀ, ਬੰਗਾ ਰੋਡ।
ਅੱਛਾ, ਇਹ ਰੋਡ ਦੀ ਸਾਰਾ ਕਵਰ ਕਰ ਰਹੇ ਹੋ। ਸੋ ਇਹ ਦੇਖ ਸਕਦੇ ਹੋ ਜੀ ਕਿ ਜਿੱਥੇ ਪੈਚ ਵਰਕ ਜਿਹੜਾ ਜਿਹੜਾ ਹੁਣ ਸਾਡਾ ਰਹਿ ਗਿਆ ਉਹ ਕਰ ਰਹੇ। ਮੈਂ ਤੁਹਾਨੂੰ ਪਿੱਛੇ ਵੀ ਦਿਖਾਣਾ ਇੱਕ ਦੋ ਪੈਚ ਜਿਹੜੇ ਇੱਥੇ ਲਾਏ ਨੇ। ਪੈਚ ਵਰਕ ਦੇ ਨਿੱਕੇ ਨਿੱਕੇ ਪੈਕਿੰਗ ਦੇ ਵਿੱਚ ਲੁੱਕ ਜੀ ਆਉਂਦੀ ਜਿਹੜੀ ਆਪਾਂ ਹੁਣੀ ਖੋਲ ਕੇ ਦੇਖੀ ਆ, ਤੇ ਉਹ ਇੱਕ ਪੈਚ ਉਹ ਲੱਗੇ ਆ ਜਿਹੜੇ ਪੈਚ ਨਿੱਕੇ ਨਿੱਕੇ ਲਾ ਰਹੇ ਨੇ। ਨਗਰ ਨਿਗਮ ਇਹ ਉਪਰਾਲੇ ਕਰ ਰਹੀ ਜਿਹੜੇ ਕਿ ਜਿੱਥੇ ਮੀਂਹ ਦੇ ਕਰਕੇ ਸੜਕਾਂ ਜਿਹੜੀਆਂ ਉਹ ਟੁੱਟ ਗਈਆਂ ਸੀਗੀਆਂ, ਉਧਰ ਦੇਖ ਸਕਦੇ ਹੋ। ਤੇ ਕਿਉਂਕਿ ਜਦੋਂ ਸੜਕਾਂ 'ਚ ਖੱਡੇ ਪੈ ਜਾਂਦੇ ਆ ਤੇ ਖੱਡਿਆਂ ਦੇ ਸਮੇਂ ਆਹ ਦੇਖ ਸਕਦੇ ਹੋ, ਚਲੋ ਇਹ ਨਿੱਕਾ ਜਿਹਾ ਪੈਚ ਸ਼ਾਇਦ ਮੇਰੇ ਖਿਆਲ ਨਾਲ ਇਹਨਾਂ ਨੂੰ ਸਾਹਮਣੇ ਕਿਤੇ ਪਵਾਲੀ ਹੋਣੀ ਆ, ਉਹ ਦੇਖ ਸਕਦੇ ਹੋ ਜੀ। ਇਹ ਇਹ ਢੱਕਣ ਆ ਇੱਕ, ਉਹ ਦੇਖ ਸਕਦੇ ਹੋ ਉਧਰਲੇ ਪਾਸੇ ਜਿਹੜਾ ਪੈਚ ਵਰਕ ਲਾ ਦਿੱਤਾ ਇਹਨਾਂ ਨੇ। ਇਸ ਟਰਾਲੀ ਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ ਜਿਹੜਾ ਪੈਚ ਵਰਕ ਦਾ ਮਟੀਰੀਅਲ ਆਉਂਦਾ ਆ। ਆਹ ਜੀ, ਇਹਨੂੰ ਮਾੜਾ ਜਿਹਾ ਦੱਬ ਦਿਓ ਭਾਈ ਥੋੜਾ ਜਿਹਾ ਉੱਚਾ ਯਾਰ, ਕਿਉਂਕਿ ਜਦੋਂ ਵੀਲਰ ਹੈ ਆ ਇੱਥੇ ਲੰਘਿਆ ਨਹੀਂ। ਅੱਛਾ, ਦੱਬ ਹੋ ਜੂ ਥੱਲੇ। ਆ ਆਹ ਦੇਖੋ, ਆ ਦਿਖਾਇਓ ਮਾੜਾ ਜਿਹਾ, ਇੱਧਰ ਦਿਖਾ ਮੇਰਾ ਵੀਰ। ਆ ਜੀ ਜਿਹੜਾ ਪੈਚ ਵਰਕ ਦਾ ਮਤਲਬ ਜ- ਜਿਹਦਾ ਐਡਾ ਕੁ ਪੈਕਟ ਆਉਂਦਾ ਕੈਚ ਪੈਚ ਵਰਕ ਦਾ, ਇਹ ਇਹਨਾਂ 'ਚ ਲੁੱਕ ਪੈਕ ਹੋ ਕੇ ਆਉਂਦੀ ਆ। ਸੋ ਇਹ ਨਿੱਕੇ ਨਿੱਕੇ ਜਗ੍ਹਾ ਜਿੱਥੇ ਤੇ ਖੱਡੇ ਤੁਹਾਨੂੰ ਦਿਖ ਰਹੇ ਆ, ਉੱਥੇ ਤੇ ਪੈਚ ਵਰਕ ਲੱਗ ਰਿਹਾ। ਇਹ ਆਪਣਾ ਆ ਗਿਆ ਜੀ ਬੰਗਾ ਰੋਡ, ਫਗਵਾੜੇ ਦਾ ਇਹ ਬੰਗਾ ਰੋਡ ਪੈਂਦਾ ਜੀ, ਉੱਥੇ ਦੇਖ ਸਕਦੇ ਹੋ। ਸੋ ਪੈਚ ਵਰਕ ਦਾ ਕੰਮ ਨਗਰ ਨਿਗਮ ਜਿਹੜਾ ਉਹ ਆਪਣੇ ਤਰੀਕੇ ਨਾਲ ਕਰ ਰਹੀ ਹੈ। ਸੋ ਆਹ ਦੇਖ ਸਕਦੇ ਹੋ ਜੀ ਕਿ ਹੁਣ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਜਿੱਥੇ ਕਿ ਇਹ ਪੈਚ ਵਰਕ ਦਾ ਕੰਮ ਹੋ ਰਿਹਾ ਵਾ। ਪੈਚ ਵਰਕ ਜਿਹੜਾ ਇਹ ਇਹ ਛੋਟੇ ਛੋਟੇ ਬੋਰਿਆਂ 'ਚ ਆਉਂਦਾ ਜੀ, ਜਿਹੜਾ ਪੈਚ ਵਰਕ ਜਿਵੇਂ ਸ- ਸੜਕਾਂ 'ਤੇ ਛੋਟੇ ਛੋਟੇ ਖੱਡੇ ਪੈ ਜਾਂਦੇ ਆ, ਉਹਨੂੰ ਕਵਰ ਕਰਨ ਦੇ ਲਈ ਆ ਜਿਹੜੇ ਉਹ ਸਪੈਸ਼ਲ ਇਹ ਵਾਲੇ ਜਿਹੜੇ ਆ ਆ ਛੋਟੇ ਪੈਕਟ ਆਉਂਦੇ ਆ ਜਿਹਦੇ ਵਿੱਚ ਲੁੱਕ ਹੁੰਦੀ ਆ। ਇਹ ਕੀ ਮੈਟਰ ਕੀ ਹੁੰਦਾ ਜੀ? ਇਹ ਲੁੱਕ ਹੀ ਹੁੰਦੀ ਵੈਸੇ ਸਾਰੀ ਇਹ
ਹਾਂਜੀ ਹਾਂਜੀ, ਲੁੱਕ ਹੀ ਹੁੰਦੀ ਹੈ।
ਮਿਕਸ ਲੁੱਕ ਹੁੰਦੀ ਬਣੀ ਬਣੀ ਸਾਰੀ ਹੈ।
ਹਾਂਜੀ, ਬਣੀ ਬਣਾਈ।
ਇਹ ਗੱਡੀਆਂ ਨਾਲ ਆਪਣੇ ਆਪ ਦੱਬ ਦੁਬ ਹੋ ਜਾਣੀ ਹੈ।
ਹਾਂਜੀ ਹਾਂਜੀ।
ਸੋ ਆਹ ਦੇਖੋ ਜੀ, ਇਹਨੂੰ ਇਹਦਾ ਇਹ ਗੋਲਾ ਜਿਹਾ ਬਣਿਆ ਹੋਇਆ। ਸੋ ਦੇਖ ਸਕਦੇ ਹੋ ਜੀ, ਜਿੱਥੇ ਕਿ ਹੁਣ ਫਗਵਾੜਾ ਦੇ ਵਿੱਚ ਪੈਚ ਵਰਕ ਜਿਹੜਾ ਸ਼ੁਰੂ ਹੋ ਗਿਆ, ਪੈਚ ਵਰਕ ਦਾ ਕੰਮ ਜਿਹੜਾ ਲਗਾਤਾਰ ਚੱਲ ਰਿਹਾ, ਕਿਉਂਕਿ ਮੀਂਹ ਦੇ ਕਰਕੇ ਬਹੁਤ ਸਾਰੀਆਂ ਸੜਕਾਂ ਦੇ ਵਿੱਚ ਖੱਡੇ ਪੈ ਗਏ ਸੀਗੇ, ਉਹਦੇ ਕਾਰਨ ਟ੍ਰੈਫਿਕ ਜਾਮ ਹੁੰਦਾ ਹੈ, ਲੋਕਾਂ ਦੀਆਂ ਗੱਡੀਆਂ ਟੂ ਵੀਲਰ ਫੋਰ ਵੀਲਰ ਕੱਢਣੇ ਥੋੜ੍ਹੇ ਔਖੇ ਹੋ ਜਾਂਦੇ ਲੋਕਾਂ ਨੂੰ। ਡੈਫੀਨੇਟਲੀ ਸਾਨੂੰ ਸਾਰਿਆਂ ਨੂੰ ਪਤਾ, ਤੇ ਮੀਂਹ ਟਾਈਮ ਇਹ ਖੱਡੇ ਦਿਖਦੇ ਨਹੀਂ ਹੈ। ਲੇਕਿਨ ਹੁਣ ਨਗਰ ਨਿਗਮ ਦੇ ਵੱਲੋਂ ਉਪਰਾਲਾ ਜਿਹੜਾ ਕੀਤਾ ਜਾ ਰਿਹਾ, ਉਹ ਦੇਖ ਸਕਦੇ ਹੋ ਕਿ ਪੈਚ ਵਰਕ ਦਾ ਕੰਮ ਚੱਲ ਰਿਹਾ ਹੈ। ਇਹ ਛੋਟੇ ਛੋਟੇ ਪੈਕੇਟ ਦੇ ਵਿੱਚ ਜਿਹੜੀ ਲੁੱਕ ਦੇ ਛੋਟੇ ਛੋਟੇ ਬੋਰ ਆਉਂਦੇ ਨੇ, ਫਿਰ ਉਹਨਾਂ ਨੂੰ ਜਿੱਥੇ ਤੇ ਖੱਡਾ ਜਾਂ ਜਿੱਥੇ ਜੇ ਲੋੜ ਹੁੰਦੀ ਹੈ ਉਸ ਤਰੀਕੇ ਦੇ ਨਾਲ ਉੱਥੇ ਜਿਹੜਾ ਇਹ ਪੈਚ ਵਰਕ ਕੀਤਾ ਜਾਂਦਾ। ਹੁਣ ਇਹ ਖੱਡਾ ਇੱਥੇ ਪੂਰ ਦਿੱਤਾ ਗਿਆ ਵਾ ਤੇ ਇਹਨੂੰ ਆਪਣੇ ਤਰੀਕੇ ਨਾਲ ਸਮੇਟ ਇਹਨਾਂ ਨੇ ਕਰ ਦੇਣਾ ਵਾ। ਹੁਣ ਜਿਵੇਂ ਜਿਵੇਂ ਗੱਡੀਆਂ ਨਿਕਲਦੀਆਂ ਜਾਣਗੀਆਂ, ਇਹ ਪੈਚ ਵਰਕ ਜਿਹੜੀ ਉਹ ਮਤਲਬ ਜਿਹੜੀ ਲੁੱਕ ਹੈ ਉਹ ਥੱਲੇ ਦੱਬਦੀ ਹੁੰਦੀ ਜਾਊਗੀ। ਸੋ ਇਹ ਫਗਵਾੜੇ 'ਚ ਨਗਰ ਨਿਗਮ ਦਾ ਬਹੁਤ ਵਧੀਆ ਉਪਰਾਲਾ, ਕਿਉਂਕਿ ਮੀਂਹ ਦੇ ਕਾਰਨ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਉੱਥੇ ਹੁਣ ਫਗਵਾੜੇ ਵਾਲੇ ਕਿਤੇ ਨਾ ਕਿਤੇ ਸੌਖੇ ਜ਼ਰੂਰ ਹੋਣਗੇ, ਕਿਉਂਕਿ ਨਗਰ ਨਿਗਮ ਫਗਵਾੜਾ ਨੇ ਪੈਚ ਵਰਕ ਦਾ ਜਿਹੜਾ ਕੰਮ ਉਹ ਸ਼ੁਰੂ ਕਰ ਦਿੱਤਾ ਹੈ।